ਸਾਡੀਆਂ ਭੈਣਾਂ ਵਾਸਤੇ ਲੱਗ ਚੁੱਕਿਆ ਰੱਖੜੀ ਸੇਲ ਮੇਲਾ 50% ਡਿਸਕਾਊਂਟ ਰੇਟਾਂ ਤੇ, ਯਾਨੀ ਕਿ ਜਿਹੜਾ ਸੂਟ ਬਾਜ਼ਾਰ ਦੇ ਵਿੱਚ 7-800 ਦਾ ਹੈ, ਉਹ ਇੱਥੇ ਅੱਧੇ ਰੇਟਾਂ ਤੇ ਮਿਲੂਗਾ। ਤੇ ਪਿਛਲੇ ਮਹੀਨੇ ਅਸੀਂ ਇੱਕ ਵੀਡੀਓ ਪਾਈ ਸੀ ਵੀ ਜਿਹੜੀਆਂ ਭੈਣਾਂ ਸਾਡੀਆਂ ਵੀਡੀਓ ਸ਼ੇਅਰ ਕਰਨਗੀਆਂ, 11 ਭੈਣਾਂ ਵਾਸਤੇ ਇੱਕ ਇੱਕ ਸੂਟ ਅਸੀਂ ਗਿਫਟ ਕਰਾਂਗੇ। ਤਾਂ ਅੱਜ ਅਸੀਂ ਆਏ ਹਾਂ ਜੀ ਸ਼ੋਰੂਮ ਤੇ, ਡੋਲਸੀ ਕੁਲੈਕਸ਼ਨ ਤੇ। ਆਪਾਂ ਜਿਹੜੀ ਪਿਛਲੇ ਮਹੀਨੇ ਵੀਡੀਓ ਪਾਈ ਸੀ, ਉਹ ਤੁਸੀਂ ਕਿਹਾ ਸੀ ਵੀ 11 ਭੈਣਾਂ ਨੂੰ 11 ਸੂਟ ਅਸੀਂ ਦੇਵਾਂਗੇ, ਜਿਹੜਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਗਰੁੱਪਾਂ 'ਚ ਪਾ ਕੇ ਉਹਦਾ ਸਕਰੀਨਸ਼ਾਟ ਤੁਹਾਡੇ ਨੰਬਰ ਤੇ ਭੇਜੂਗਾ।
ਹਾਂਜੀ, ਹਾਂਜੀ।
ਉਹ ਸੂਟ ਆਪਾਂ ਭੇਜਤੇ?
ਹਾਂਜੀ ਹਾਂ, ਆਹ ਪੈਕਿੰਗ ਕਰੇ ਪਿਆ ਜੀ।
ਠੀਕ ਹੈ।
ਆ ਸਾਰੇ ਜਾ ਰਹੇ ਨੇ, ਜਿਹੜਾ ਕੋਈ ਆ ਕੇ ਲੈ ਜੂ ਲੈ ਜੂ, ਨਹੀਂ ਕੋਰੀਅਰ ਰਾਹੀਂ ਭੇਜ ਰਹੇ ਹਾਂ ਜੀ।
ਅੱਛਾ, ਨਹੀਂ ਕੋਰੀਅਰ ਰਾਹੀਂ ਭੇਜ ਦੋਗੇ?
ਹਾਂਜੀ, ਹਾਂਜੀ।
ਇਹ ਹੈਗਾ ਡਿਸਟ੍ਰਿਕਟ ਮਾਨਸਾ ਤੇ ਪਿੰਡ ਮੂਸਾ, ਆਪਣਾ ਸਿੱਧੂ ਮੂਸੇ ਵਾਲੇ ਦਾ ਪਿੰਡ ਹੈ।
ਸਿੱਧੂ ਮੂਸੇ ਵਾਲਾ।
ਲਓ ਜੀ, ਸਾਡੀ ਭੈਣ ਨੂੰ ਸੂਟ ਵੀ ਕੱਢ ਕੇ ਦਿਖਾ ਦਿੰਦੇ ਆ ਵੀ ਆਹ ਸੂਟ ਹੈ ਜਿਹੜਾ ਮਾਰਕੀਟ ਦੇ ਵਿੱਚ ਘੱਟੋ ਘੱਟ 2200 ਰੁਪਏ ਦਾ, ਆਹ ਸਾਡੀ ਭੈਣ ਵਾਸਤੇ ਗਿਫਟ ਜਾ ਰਿਹਾ ਹੈ। ਆਹ ਹੈਗਾ ਜੀ ਜ਼ਿਲ੍ਹਾ ਮਾਨਸਾ, ਪਿੰਡ ਭੀਖੀ, ਇਹ ਵੀ ਮਾਨਸਾ 'ਚ ਹੀ ਪੈਂਦਾ ਹੈ। ਇਹ ਵੀ ਸੂਟ ਤੁਹਾਨੂੰ ਦਿਖਾ ਦਿੰਦੇ ਆ ਵੀ ਕੋਈ ਸਸਤੇ ਸੂਟ ਨਹੀਂ ਹੈਗੇ, ਵਧੀਆ ਵਧੀਆ ਸੂਟ ਗਿਫਟ ਦਿੰਦੇ ਨੇ ਇਹ ਆਪਦੀਆਂ ਭੈਣਾਂ ਵਾਸਤੇ।
ਆਹ ਮੌੜ ਮੰਡੀ ਜਾ ਰਿਹਾ ਜੀ।
ਆਹ ਮੌੜ ਮੰਡੀ ਜਾ ਰਿਹਾ ਹੈ। ਆਹ ਲਓ, ਕਿੰਨਾ ਪਿਆਰਾ ਸੂਟ ਹੈ ਜੀ। ਆਹ ਦੇਖੋ, ਸ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ ਸੂਟ ਦੀ। ਇਹ ਸੂਟ ਗਿਫਟ ਦੇ ਵਿੱਚ ਦਿੱਤਾ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਦਾ ਹੈ, ਜਿਹੜੀ ਭੈਣ ਸਾਡੀ ਵੀਡੀਓ ਸ਼ੇਅਰ ਕਰਦੀ ਹੈ। ਬਾਕੀ ਆ ਪੂਰੇ 11 ਸੂਟ ਨੇ, ਕੱਲਾ ਕੱਲਾ ਸੂਟ ਖੋਲ ਕੇ ਦਿਖਾਉਣ ਲੱਗ ਗਏ ਤਾਂ ਵੀਡੀਓ ਬਹੁਤ ਲੰਬੀ ਬਣ ਜਾਣੀ ਆ। ਲਓ, ਇੱਕ ਅੱਧਾ ਤੁਹਾਨੂੰ ਹੋਰ ਖੋਲ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ। ਇਸ ਤਰ੍ਹਾਂ ਦੇ ਸੂਟ ਜਿਹੜੇ ਗਿਫਟ ਭੇਜਦੇ ਹਾਂ ਅਸੀਂ, ਜਿਹੜੀ ਭੈਣ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੀ ਹੈ, ਗਰੁੱਪਾਂ 'ਚ ਪਾਉਂਦੀ ਹੈ। ਹੁਣ ਇਸ ਵਾਰ ਭੈਣਾਂ ਨੂੰ ਅਸੀਂ 21 ਗਿਫਟ ਦੇਣੇ ਆ, 21। ਇਸ ਵਾਰ 21 ਭੈਣਾਂ ਨੂੰ ਸੂਟ ਦੇਣੇ ਆ, ਜਿਹੜੇ ਮਰਜ਼ੀ ਸੂਟ ਲੈ ਜਾਓ ਛਾਂਟ ਕੇ, ਪਰ ਵੀਡੀਓ ਸਾਡੀ ਸ਼ੇਅਰ ਕਰਕੇ ਗਰੁੱਪਾਂ 'ਚ ਪਾ ਕੇ ਸਕਰੀਨਸ਼ਾਟ ਉਹਦਾ ਭੇਜ ਕੇ ਇਹਨਾਂ ਦੇ ਨੰਬਰ ਤੇ ਆਪਦੇ ਸਟੇਟਸ ਤੇ ਤੇ ਸਟੋਰੀ ਤੇ ਵੀਡੀਓ ਲਾਉਣੀ ਹੈ। ਹੁਣ ਕਰਦੇ ਹਾਂ ਗੱਲ ਸੂਟਾਂ ਦੀ। ਆ ਜਿਹੜਾ ਸੂਟ ਹੈ ਜੀ, ਬਾਜ਼ਾਰ ਦੇ ਵਿੱਚ ਇਹਦਾ ਕੀ ਰੇਟ ਹੈ?
ਇਹਦਾ ਘੱਟੋ ਘੱਟ 600 ਰੁਪਏ ਜੀ, ਆਪਾਂ 300 ਦਾ ਲਾ ਰੱਖਿਆ।
600 ਵਾਲਾ 300 ਦਾ। ਲਓ ਜੀ, ਸੇਲ ਮੇਲਾ ਲਾਤਾ ਸਾਡੀਆਂ ਭੈਣਾਂ ਵਾਸਤੇ ਹਾਫ ਰੇਟਾਂ ਦੇ ਵਿੱਚ, 600 ਵਾਲਾ ਸੂਟ 300 ਰੁਪਏ ਦਾ। ਇਹਦੇ ਵਿੱਚ ਰੰਗ ਤੇ ਡਿਜ਼ਾਈਨਾਂ ਦੀ ਗੱਲ ਕਰੀਏ ਤਾਂ ਆਹ ਦੇਖ ਸਕਦੇ ਹੋ ਕਿੰਨੇ ਪਿਆਰੇ ਪਿਆਰੇ ਕਲਰ ਨੇ ਜੀ। 600 ਵਾਲਾ ਸੂਟ 300 ਦਾ। ਗਲੇ ਦੇ ਉੱਤੇ ਇਹਦੇ ਵਰਕ ਦੇਖੋ ਜੀ ਕਿੰਨਾ ਸੋਹਣਾ। ਆਹ ਲਓ, 300-300 ਰੁਪਏ ਦੇ ਸੂਟ ਤੁਹਾਨੂੰ ਮਿਲ ਰਹੇ ਨੇ ਰੱਖੜੀ ਦੇ ਮੌਕੇ ਤੇ। ਤਾਂ ਰੱਖੜੀ ਸੇਲ ਧਮਾਕਾ ਲਾ ਦਿੱਤਾ ਜੀ ਡੋਲਸੀ ਕੁਲੈਕਸ਼ਨ ਜੋਗੇ ਵਾਲਿਆਂ ਨੇ। ਜੇ ਆਪਾਂ ਆਹ ਸੂਟ ਦੀ ਗੱਲ ਕਰੀਏ ਜੀ, ਇਹ ਕਿੰਨੇ ਦਾ ਹੈ?
ਇਹ 800 ਦਾ ਜੀ, 400 ਦਾ ਲਾ ਰੱਖਿਆ ਜੀ।
800 ਰੁਪਏ ਵਾਲਾ 400 ਦਾ।
ਹਾਂਜੀ।
ਲਓ ਜੀ, ਸਾਡੀਆਂ ਭੈਣਾਂ ਵਾਸਤੇ ਤਾਂ ਮੇਲਾ ਲੱਗ ਗਿਆ ਜੀ, ਮੇਲਾ, ਰੱਖੜੀ ਸੇਲ ਮੇਲਾ। 800 ਵਾਲਾ ਸੂਟ ਹੈ ਜਿਹੜਾ, ਪੂਰਾ ਸੂਟ, ਪੂਰਾ ਸੂਟ ਹੈ ਜੀ 400 ਰੁਪਏ ਦਾ। 800 ਵਾਲਾ 400 ਦਾ, ਯਾਨੀ ਕਿ ਹਾਫ ਰੇਟਾਂ ਦੇ ਵਿੱਚ ਹੈ। ਇਹਦੇ ਵਿੱਚ ਵੀ ਜੇ ਆਪਾਂ ਰੰਗਾਂ ਤੇ ਡਿਜ਼ਾਈਨਾਂ ਦੀ ਗੱਲ ਕਰੀਏ, ਤੁਸੀਂ ਆਹ ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਵਰਕ ਸੂਟਾਂ ਦੇ ਉੱਤੇ ਹੋਇਆ ਹੋਇਆ ਜੀ। ਆਹ ਲਓ, ਆਹ ਦੇਖੋ, ਆਹ ਦੇਖੋ ਜੀ ਕਿੰਨਾ ਪਿਆਰਾ ਕਲਰ ਹੈ। ਆਹ ਲਓ, 800 ਰੁਪਏ ਵਾਲਾ ਸੂਟ ਸਿਰਫ 400 ਰੁਪਏ ਦਾ, 400 ਰੁਪਏ ਦਾ, 400 ਰੁਪਏ ਦਾ। ਆ ਲਓ, ਆ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਹੈ ਜੀ, ਕਿੰਨੇ ਸੋਹਣੇ ਸੋਹਣੇ। ਆ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ। ਸਿਰਫ 4-400 ਰੁਪਏ ਦੇ ਵਿੱਚ ਹੈ, 4-400 ਰੁਪਏ ਦੇ ਵਿੱਚ। ਇਹ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਵੀ ਜਿਹੜੀਆਂ 21 ਭੈਣਾਂ ਸਾਡੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਦੇ ਸਟੇਟਸ ਤੇ ਲਾਉਣਗੀਆਂ, ਸਟੋਰੀ ਲਾਉਣਗੀਆਂ, ਗਰੁੱਪਾਂ 'ਚ ਪਾਉਣਗੀਆਂ ਵੀਡੀਓ, ਉਹਨਾਂ ਨੂੰ 21 ਭੈਣਾਂ ਨੂੰ 21 ਸੂਟ ਦੇਣੇ ਆ, ਹਜ਼ਾਰ ਹਜ਼ਾਰ ਵਾਲੇ, 15-1500 ਵਾਲੇ, ਚਾਹੇ ਛਾਂਟ ਕੇ ਲੈ ਜਾਓ ਇੱਥੋਂ। ਤੇ ਇਸ ਤੋਂ ਬਾਅਦ ਹੋਰ ਦਿਖਾਓ ਜੀ, ਕਿਹੜੇ ਕਿਹੜੇ ਰੇਟ ਵਾਲੇ ਸੂਟ ਆਪਣੇ ਕੋਲੇ।
ਇਹ 1000 ਰੁਪਏ ਦਾ ਸੀ, ਇਹ 450 ਦੀ ਕਰਤਾ ਜੀ।
ਬਾਜ਼ਾਰ 'ਚ 1000 ਰੁਪਏ ਦਾ?
ਹਾਂਜੀ।
ਤੁਸੀਂ ਦਿਓਗੇ 450 ਦਾ?
450 ਦਾ ਜੀ।
ਲਓ ਜੀ, 1000 ਰੁਪਿਆ ਮਾਰਕੀਟ ਰੇਟ ਹੈ ਤੇ ਇੱਥੇ ਤੁਹਾਨੂੰ ਡੋਲਸੀ ਕੁਲੈਕਸ਼ਨ ਜੋਗੇ ਵਾਲਿਆਂ ਦੇ ਮਿਲੂਗਾ ਸਿਰਫ 450 ਰੁਪਏ ਦਾ, 450 ਰੁਪਏ ਦਾ। ਇਹਦੇ ਵਿੱਚ ਜੇ ਆਪਾਂ ਰੰਗਾਂ ਤੇ ਡਿਜ਼ਾਈਨਾਂ ਦੀ ਗੱਲ ਕਰੀਏ, ਲਓ ਜੀ, ਆਹ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਹੋਇਆ। ਆਹ ਦੇਖੋ ਜੀ, ਆਹ ਕਿੰਨਾ ਸੋਹਣਾ ਸੂਟ ਹੈ, ਸਿਰਫ 450 ਰੁਪਏ ਦਾ, 450 ਰੁਪਏ ਦਾ। ਇਹਦੇ ਨਾਲ ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਲਓ ਜੀ, ਦੁਪੱਟੇ ਦਾ ਕਿੰਗ ਸਾਈਜ਼ ਹੋਊਗਾ, ਇਹ ਨਹੀਂ ਹੋਊਗਾ ਵੀ ਸ਼ਾਰਟ ਹੋਊਗਾ। ਆਹ ਲਓ, ਆਹ ਦੇਖੋ, 450 ਰੁਪਏ ਦਾ ਪੂਰਾ ਸੂਟ। ਉਦੋਂ ਬਾਅਦ ਆਹ ਦੇਖੋ ਜੀ, ਵਰਕ ਕਿੰਨਾ ਸੋਹਣਾ ਹੈ। ਇੱਧਰ ਚੱਕੋ, 1000 ਰੁਪਏ ਵਾਲਾ ਸਿਰਫ 450 ਰੁਪਏ ਦਾ। ਆ ਲਓ, ਆਹ ਦੇਖੋ।
ਇਹ ਬਨਾਰਸੀ ਚ ਜੀ, ਇਹ ਵੀ 450 ਦੀ ਕਰ।
ਬਨਾਰਸੀ ਸੂਟ ਸਿਰਫ 450 ਦਾ, 1000 ਰੁਪਿਆ ਮਾਰਕੀਟ ਰੇਟ ਹੈ।
ਹਾਂਜੀ, ਹਾਂਜੀ।
ਲਓ ਜੀ, ਤਾਂ ਸਾਡੀਆਂ ਭੈਣਾਂ ਵਾਸਤੇ ਇਸ ਵਾਰ ਅਸੀਂ ਤੋਹਫੇ ਲੈ ਕੇ ਆਏ, ਤੋਹਫੇ ਗਿਫਟ ਲੈ ਕੇ ਆਏ ਵਧੀਆ ਵਧੀਆ। ਆ ਲਓ, ਆ ਦੇਖੋ ਕਿੰਨਾ ਸੋਹਣਾ ਸੂਟ ਹੈ। ਆ ਦੇਖੋ ਪਿੰਕ ਕਲਰ ਕਿੰਨਾ ਸੋਹਣਾ, ਇਹਦੇ ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ ਉੱਤੇ। ਆ ਲਓ, ਸਿਰਫ 450 ਰੁਪਏ ਦਾ। ਲਓ ਜੀ, 1000 ਰੁਪਏ ਵਾਲਾ ਸੂਟ 450-400 ਰੁਪਏ ਵਿੱਚ, ਰੱਖੜੀ ਸੇਲ ਧਮਾਕਾ। ਆ ਦੇਖੋ, ਚਿਕਨ ਦਾ ਕੱਪੜਾ ਜੀ, ਉੱਤੇ ਵਰਕ ਹੋਇਆ ਹੋਇਆ, ਨਾਲ ਇਹਦੇ ਦੁਪੱਟਾ। ਆ ਦੇਖੋ ਕਿੰਨਾ ਸੋਹਣਾ ਦੁਪੱਟਾ। ਇਹ ਸਿਰਫ 450-400 ਵਾਲੇ ਸੂਟ ਨੇ। ਜੇ ਆਪਾਂ ਰੰਗਾਂ ਤੇ ਡਿਜ਼ਾਈਨਾਂ ਦੀ ਗੱਲ ਕਰੀਏ, ਆ ਦੇਖੋ, ਰੰਗ ਤੇ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ, ਵਾਧੂ, ਅਨਲਿਮਟਿਡ ਸਟਾਕ ਹੈ ਜੀ, ਜਿੰਨਾ ਮਰਜ਼ੀ ਲੈ ਜਾਓ। ਆ ਦੇਖੀ ਚੱਲੋ, ਸਿਰਫ 450 ਰੁਪਏ ਵਿੱਚ ਇਸ ਤਰ੍ਹਾਂ ਦੇ ਰੰਗ ਡਿਜ਼ਾਈਨ, ਕੱਪੜਾ ਵਧੀਆ ਹੋਊਗਾ ਜੀ, ਪੂਰਾ ਵਧੀਆ। ਆ ਲਓ, ਸਿਰਫ 450 ਦਾ, 450 ਦਾ, 450 ਦਾ। ਲਓ ਜੀ, ਮਾਰਕੀਟ ਰੇਟ 1200-1500 ਰੁਪਿਆ, ਤੁਹਾਨੂੰ ਮਿਲੂਗਾ ਸਿਰਫ 500 ਰੁਪਏ ਦਾ, 500 ਰੁਪਏ ਦਾ। ਪਹਿਲਾਂ ਤੁਹਾਨੂੰ ਵਰਕ ਦਿਖਾ ਦਈਏ, ਸੂਟ ਦੇ ਉੱਤੇ ਵਰਕ ਕਿੰਨਾ ਸੋਹਣਾ ਹੋਇਆ ਹੋਇਆ ਹੈ, ਸਿਰਫ 500 ਰੁਪਏ ਵਿੱਚ। ਆਹ ਨਾਲ ਦੁਪੱਟਾ ਇਹਦੇ। ਇਹਦੇ ਵਿੱਚ ਜੇ ਆਪਾਂ ਰੰਗਾਂ ਤੇ ਡਿਜ਼ਾਈਨਾਂ ਦੀ ਗੱਲ ਕਰੀਏ, ਬਹੁਤ ਸਾਰੇ ਰੰਗ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ। ਆ ਲਓ ਜੀ, ਬਹੁਤ ਸਾਰੇ ਕਲਰ ਮਿਲ ਜਾਣਗੇ। ਵਰਕ ਦੇਖੋ, ਗਲੇ ਦੇ ਉੱਤੇ ਵਰਕ ਕਿੰਨਾ ਸੋਹਣਾ ਹੋਇਆ ਹੋਇਆ। ਆ ਦੇਖੋ ਜੀ, ਆ ਲਓ, ਕਲਰ ਡਿਜ਼ਾਈਨ ਵਾਧੂ, ਸਿਰਫ 500 ਰੁਪਏ ਦਾ ਸੂਟ ਹੈ। ਮਾਰਕੀਟ ਰੇਟ ਹੈ ਇਹਦਾ ਕੋਈ 1200, ਕੋਈ 1500, ਪਰ ਇੱਥੇ ਤੁਹਾਨੂੰ ਡੋਲਸੀ ਕੁਲੈਕਸ਼ਨ ਜੋਗੇ ਵਾਲਿਆਂ ਦੇ ਸਿਰਫ 500 ਰੁਪਏ ਦਾ, 500 ਰੁਪਏ ਦਾ, ਸਿਰਫ 500 ਰੁਪਏ ਦਾ। ਆ ਲਓ, ਰੰਗ ਤੇ ਡਿਜ਼ਾਈਨ ਵਾਧੂ ਨੇ।
ਆ ਲਓ, ਦੇਖੀ ਚੱਲੋ ਜੀ, ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ। ਇਸ ਵਾਰ ਅਸੀਂ 21 ਭੈਣਾਂ ਵਾਸਤੇ ਗਿਫਟ ਕੱਢਿਆ ਹੈਗਾ। 1000 1000, 15-1500 ਰੁਪਏ ਵਾਲਾ ਸੂਟ ਗਿਫਟ ਕਰਨਾ ਗਾ 21 ਭੈਣਾਂ ਨੂੰ। ਜਿਹੜੀ ਭੈਣ ਸਾਡੀ ਵੀਡੀਓ ਸ਼ੇਅਰ ਕਰੂਗੀ, ਵੱਧ ਤੋਂ ਵੱਧ ਗਰੁੱਪਾਂ 'ਚ ਪਾਊਗੀ, ਆਪਦੇ ਸਟੇਟਸ ਤੇ ਲਾਊ, ਸਟੋਰੀ ਤੇ ਲਾਊਗੀ। ਲਓ ਜੀ, ਲਾਈਨਿੰਗ ਵਾਲਾ ਸੂਟ, ਮਾਰਕੀਟ ਰੇਟ 1500-1600 ਰੁਪਏ, ਪਰ ਇੱਥੇ ਤੁਹਾਨੂੰ ਮਿਲੂਗਾ ਸਿਰਫ 600 ਰੁਪਏ ਦਾ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ ਤਾਂ ਦੁਪੱਟੇ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈ। ਆ ਲਓ, ਸਿਰਫ 6-600 ਰੁਪਏ ਵਿੱਚ ਹੈ। ਰੱਖੜੀ ਸੇਲ ਧਮਾਕਾ ਲੱਗ ਚੁੱਕਿਆ ਸਾਡੀਆਂ ਭੈਣਾਂ ਵਾਸਤੇ। ਆ ਲਓ, ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ, 1500 ਵਾਲਾ ਸਿਰਫ 600 ਰੁਪਏ ਦਾ, 600 ਰੁਪਏ ਦਾ, 600 ਰੁਪਏ ਦਾ। ਇਹਦੇ ਨਾਲ ਆਹ ਦੁਪੱਟਾ ਹੈ ਜੀ। ਆ ਲਓ, ਜੇ ਆਪਾਂ ਰੰਗਾਂ ਤੇ ਡਿਜ਼ਾਈਨਾਂ ਦੀ ਗੱਲ ਕਰੀਏ ਤਾਂ ਬਹੁਤ ਸੋਹਣੇ ਸੋਹਣੇ ਰੰਗ ਆ ਚੁੱਕੇ ਨੇ ਜੀ। ਆ ਲਓ, ਸਿਰਫ 600 ਰੁਪਏ ਦਾ ਸੂਟ ਹੈ, 600 ਰੁਪਏ ਦਾ, 1500 ਵਾਲਾ 600 ਰੁਪਏ ਦਾ। ਆ ਲਓ, ਦੇਖੋ ਜੀ, ਵਰਕ ਕਿੰਨਾ ਸੋਹਣਾ ਹੋਇਆ ਹੋਇਆ। ਆ ਲਓ, ਲਓ ਜੀ, ਕਿੰਨੇ ਸੋਹਣੇ ਸੋਹਣੇ ਰੰਗ ਹੈ, ਡਿਜ਼ਾਈਨ ਹੈ। ਸਾਡੀਆਂ ਭੈਣਾਂ ਵਾਸਤੇ 21 ਸੂਟ ਗਿਫਟ ਹੈ ਜੀ, ਜਿਹੜੀਆਂ 21 ਭੈਣਾਂ ਵੀਡੀਓ ਨੂੰ ਸ਼ੇਅਰ ਕਰਕੇ ਗਰੁੱਪਾਂ 'ਚ ਪਾਉਣਗੀਆਂ, ਸਟੇਟਸ ਤੇ ਲਾਉਣਗੀਆਂ। ਪਿਓਰ ਸਿਲਕ ਦਾ ਸੂਟ, ਮਾਰਕੀਟ ਰੇਟ 22-2300 ਰੁਪਈਆ, ਪਰ ਇੱਥੇ ਮਿਲੂਗਾ ਤੁਹਾਨੂੰ ਸਿਰਫ 900 ਰੁਪਏ ਦਾ, 900 ਰੁਪਏ ਦਾ, 900 ਰੁਪਏ ਦਾ। ਆਹ ਦੁਪੱਟਾ ਜੀ ਇਹਦੇ ਨਾਲ। ਇਸ ਤੋਂ ਬਾਅਦ ਅਗਲਾ ਰੰਗ ਆ ਗਿਆ ਜੀ ਇਹ, ਆਹ ਦੇਖੀ ਚੱਲੋ, ਵਰਕ ਬਹੁਤ ਸੋਹਣਾ ਹੋਇਆ ਹੋਇਆ ਹੈ। ਮਾਰਕੀਟ ਦੇ ਵਿੱਚ ਜਿੱਥੇ ਮਰਜ਼ੀ ਰੇਟਾਂ ਟਰਾਈ ਕਰ ਲਓ, ਰੇਟਾਂ ਦੀ ਪੂਰੀ ਗਾਰੰਟੀ ਹੋਊਗੀ। ਜੇ ਆਹ ਸੂਟ ਤੁਹਾਨੂੰ ਕੋਈ 900 ਦਾ ਦੇ ਦੇ ਤਾਂ ਫ੍ਰੀ ਦੇ ਦਿਆਂਗੇ। ਆ ਲਓ, ਇਹਦੇ ਵਿੱਚ ਰੰਗ ਤੇ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ। ਆ ਲਓ ਜੀ, ਗਲੇ ਦੇ ਉੱਤੇ ਵਰਕ ਦੇਖੋ, ਪਿਓਰ ਸਿਲਕ ਦਾ ਸੂਟ ਸਿਰਫ 900 ਰੁਪਏ ਦਾ, 900 ਰੁਪਏ ਦਾ, 900 ਰੁਪਏ ਦਾ। ਆਹ ਡਿਜ਼ਾਈਨ ਦੇਖੋ ਜੀ, ਆਹ ਵਰਕ ਕਿੰਨਾ ਸੋਹਣਾ ਹੋਇਆ ਹੋਇਆ ਸੂਟ ਦੇ ਉੱਤੇ। ਆ ਲਓ, ਸਿਰਫ 900 ਰੁਪਏ ਦਾ, 22-2300 ਵਾਲਾ ਸਿਰਫ 900 ਰੁਪਏ ਦਾ ਜੀ, 900 ਰੁਪਏ ਦਾ। ਆ ਲਓ, ਦੇਖੋ ਕਿੰਨਾ ਸੋਹਣਾ ਵਰਕ ਹੈ। 22-2300 ਵਾਲਾ ਸੂਟ, 2500 ਵਾਲਾ ਸੂਟ ਵੀ ਇੱਥੇ ਤੁਹਾਨੂੰ ਸਿਰਫ 900 ਦਾ ਮਿਲੂਗਾ ਜੀ। ਆ ਲਓ, ਰੰਗ ਤੇ ਡਿਜ਼ਾਈਨ ਬਹੁਤ ਸਾਰੇ ਆ ਚੁੱਕੇ ਨੇ ਸਾਡੀਆਂ ਭੈਣਾਂ ਵਾਸਤੇ। ਰੱਖੜੀ ਸੇਲ ਮੇਲਾ ਲੱਗ ਚੁੱਕਿਆ ਹੈ ਡੋਲਸੀ ਕੁਲੈਕਸ਼ਨ ਜੋਗੇ ਵਾਲਿਆਂ ਦੇ। ਬਾਕੀ ਹੋਰ ਇੱਥੇ ਤੁਹਾਨੂੰ ਵਿਆਹ ਸ਼ਾਦੀਆਂ ਵਾਲੇ party wear fancy suit 50% discount ਰੇਟਾਂ ਤੇ ਮਿਲਣਗੇ, ਯਾਨੀ ਕਿ ਰੱਖੜੀ ਸੇਲ ਧਮਾਕਾ ਲੱਗ ਚੁੱਕਿਆ ਹੈ ਤੇ ਨਾਲ ਨਾਲ ਵਿਆਹ ਸ਼ਾਦੀਆਂ ਵਾਲੇ ਸੂਟ, ਪਾਰਟੀ ਵੇਅਰ ਸੂਟ ਵੀ 50% ਡਿਸਕਾਊਂਟ ਰੇਟਾਂ ਤੇ ਕਰ ਦਿੱਤੇ ਨੇ। ਨਾਲ ਦੁਪੱਟਾ, ਜਿਹੜਾ ਦੁਪੱਟਾ ਵੀ ਭਾਰਾ ਹੋਊਗਾ ਸੂਟ ਦੇ। ਆ ਦੇਖੀ ਚੱਲੋ ਜੀ, ਇਸ ਤਰ੍ਹਾਂ ਦੇ ਸੂਟ ਤੁਹਾਨੂੰ ਇੱਥੇ ਵਾਧੂ ਸਾਰੇ ਮਿਲ ਜਾਣਗੇ ਸਿਰਫ 50% ਡਿਸਕਾਊਂਟ ਰੇਟਾਂ ਤੇ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਕਿੰਨਾ ਸੋਹਣਾ ਵਰਕ ਹੈ, ਇਹ ਵੀ 50% ਡਿਸਕਾਊਂਟ ਰੇਟਾਂ ਤੇ ਆ ਵੀ। ਜੇ ਅਸੀਂ ਕੱਲੇ ਕੱਲੇ ਦਾ ਰੇਟ ਦੱਸਣ ਲੱਗ ਗਏ ਤਾਂ ਵੀਡੀਓ ਬਹੁਤ ਲੰਬੀ ਬਣ ਜਾਣੀ ਹੈ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ, ਜਿਹੜੇ ਮਰਜ਼ੀ ਸੂਟ ਦਾ ਰੇਟ ਤੁਸੀਂ ਫੋਨ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ। ਪਤਾ ਨੋਟ ਕਰ ਲਓ ਜੀ, ਪਹੁੰਚਣਾ ਕਿੱਥੇ ਹੈ। ਆਹ ਆ ਗਿਆ ਮਾਨਸਾ ਦਾ ਬੱਸ ਅੱਡਾ। ਇਧਰੋਂ ਆਪਾਂ ਚੱਲਾਂਗੇ ਲਿੰਕ ਰੋਡ ਵੱਲ ਨੂੰ। ਥੋੜ੍ਹੀ ਦੂਰ ਜਾ ਕੇ ਖੱਬੇ ਪਾਸੇ ਆ ਗਿਆ ਜੀ ਪੈਟਰੋਲ ਪੰਪ। ਪੈਟਰੋਲ ਪੰਪ ਦੇ ਸਾਹਮਣੇ ਜਿਹੜੀ ਸੜਕ ਹੈ, ਆਪਾਂ ਇੱਧਰ ਨੂੰ ਚੱਲਾਂਗੇ। ਥੋੜ੍ਹੀ ਜਿਹੀ ਦੂਰ ਜਾ ਕੇ ਆ ਸਾਹਮਣੇ ਲੱਗਿਆ ਹੋਇਆ ਜੀ ਬੋਰਡ, ਮਹਾਰਾਜਾ ਅਗਰਸੈਨ ਭਵਨ ਵੱਲ ਨੂੰ ਜਿਹੜਾ ਰਸਤਾ ਜਾਂਦਾ ਹੈ, ਆਪਾਂ ਇੱਧਰ ਨੂੰ ਜਾਵਾਂਗੇ। ਇਹ ਆ ਆਪਾਂ ਮੁੜ ਗਏ, ਥੋੜ੍ਹੀ ਜਿਹੀ ਦੂਰ ਜਾ ਕੇ ਆਪਾਂ ਫੇਰ ਸੱਜੇ ਮੁੜ ਜਾਂਗੇ। ਥੋੜ੍ਹੀ ਜਿਹੀ ਗਾਹਾਂ ਜਾ ਕੇ ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ ਤੇ ਆ ਸੱਜੇ ਪਾਸੇ ਆ ਗਿਆ ਜੀ ਡੋਲਸੀ ਕਲੈਕਸ਼ਨ ਵਾਲਿਆਂ ਦਾ ਸ਼ੋਰੂਮ। ਇਹ ਚਾਰੇ ਸ਼ੋਰੂਮ ਇਕੱਠੇ ਬਣੇ ਹੋਏ ਨੇ ਡੋਲਸੀ ਕਲੈਕਸ਼ਨ ਵਾਲਿਆਂ ਦੇ।
ਹੁਣ ਆਪਾਂ ਅੰਦਰ ਚੱਲ ਕੇ ਤੁਹਾਨੂੰ ਦਿਖਾਉਣੇ ਆ ਵੈਰਾਈਟੀ ਸਾਰੀ ਵੀ ਕੀ ਕੀ ਆਈਟਮ ਹੈ। ਆਹ ਦੇਖੋ ਜੀ, ਲੇਡੀਜ਼ ਸੂਟ, ਫੈਂਸੀ ਸੂਟ, ਲਹਿੰਗੇ, ਲਾਚੇ, ਬਾਹਲੀਆਂ ਆਈਟਮਾਂ ਨੇ ਜੀ। ਰੱਖੜੀ ਸੇਲ ਧਮਾਕਾ ਲੱਗ ਚੁੱਕਿਆ ਹੈ। 300, 350 ਤੋਂ ਰੇਟ ਸਟਾਰਟ ਹੈ ਸੂਟਾਂ ਦਾ। ਤਾਂ ਫਟਾਫਟ ਆਓ, ਮੌਕੇ ਦਾ ਫਾਇਦਾ ਉਠਾਓ। ਆਨਲਾਈਨ ਕੋਰੀਅਰ ਦਾ ਖਾਸ ਪ੍ਰਬੰਧ ਹੈ। ਜੇ ਤੁਸੀਂ ਘਰੇ ਬੈਠੇ ਬਿਠਾਏ ਸੂਟ ਮੰਗਵਾਉਣਾ ਚਾਹੁੰਦੇ ਹੋ ਤਾਂ ਫੋਨ ਤੇ ਆਰਡਰ ਕਰ ਸਕਦੇ ਹੋ। ਕੋਰੀਅਰ ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਹੈ ਡੋਲਸੀ ਕੁਲੈਕਸ਼ਨ ਵਾਲਿਆਂ ਦੀ। ਤੇ 21 ਭੈਣਾਂ ਨੂੰ 21 ਸੂਟ ਵੰਡਣੇ ਇਹਨਾਂ ਨੇ। ਜਿਹੜੀਆਂ ਭੈਣਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨਗੀਆਂ, ਗਰੁੱਪਾਂ 'ਚ ਪਾਉਣਗੀਆਂ, ਸਕਰੀਨਸ਼ਾਟ ਖਿੱਚ ਕੇ ਇਹਨਾਂ ਦੇ ਨੰਬਰ ਤੇ ਭੇਜਣਗੀਆਂ। ਧੰਨਵਾਦ ਜੀ, ਜਲਦ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ।